ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਕੁੰਭ ਰਾਸ਼ੀ ਵਾਲਿਓ, ਹੋ ਜਾਓ ਤਿਆਰ, ਕਿਉਂਕਿ ਹੁਣ ਧਨ ਦੀ ਦੇਵੀ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਤੁਹਾਨੂੰ 4 ਜਨਵਰੀ ਤੋਂ 18 ਜਨਵਰੀ ਤੱਕ ਚੰਗੀ ਸਿਹਤ ਮਿਲੇਗੀ, ਜੋ ਕਿ ਜਨਵਰੀ ਦੇ ਮਹੀਨੇ ਇਹਨਾਂ ਪੂਰੇ 15 ਦਿਨਾਂ ਦੇ ਅੰਦਰ ਹੀ ਮਿਲੇਗੀ। ਬਹੁਤ ਚੰਗੀ ਖਬਰ ਤੁਹਾਨੂੰ ਦੋਸਤੋ ਮਿਲਣ ਜਾ ਰਹੀ ਹੈ। ਤੁਹਾਨੂੰ ਪਰਿਵਾਰ ਵਿੱਚ ਇੱਕ ਬਹੁਤ ਹੀ ਭਿਆਨਕ ਖੁਸ਼ਖਬਰੀ ਮਿਲੇਗੀ ਅਤੇ ਇਹ ਖੁਸ਼ਖਬਰੀ ਇੰਨੀ ਵੱਡੀ ਹੋਵੇਗੀ ਕਿ ਤੁਹਾਡੇ ਘਰ ਦੇ ਵਿੱਚ ਵਧਾਈਆਂ ਦੇਣ ਵਾਲਿਆਂ ਦਾ ਇਕੱਠ ਹੋ ਜਾਵੇਗਾ। ਦੋਸਤੋ, ਦੇਵੀ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਤੁਹਾਨੂੰ 4 ਜਨਵਰੀ ਤੋਂ 18 ਜਨਵਰੀ ਯਾਨੀ ਜਨਵਰੀ ਮਹੀਨੇ ਵਿੱਚ ਖੁਸ਼ਖਬਰੀ ਮਿਲੇਗੀ। ਦੋਸਤੋ, 15 ਦਿਨਾਂ ਦੇ ਵਿੱਚ ਤੁਹਾਡੇ ਦਿਨ ਬਹੁਤ ਵਧੀਆ ਜਾਣ ਵਾਲੇ ਹਨ। ਸ਼ਾਇਦ ਤੁਹਾਨੂੰ ਪਿਛਲੇ 10 ਸਾਲਾਂ ਦੇ ਵਿੱਚ ਅਜਿਹੀ ਖੁਸ਼ਖਬਰੀ ਨਹੀਂ ਮਿਲੀ ਹੋਵੇਗੀ। ਤੁਸੀਂ ਸ਼ਾਇਦ ਇਹ ਦੇਖੀ ਹੀ ਹੋਵੇਗੀ ਜਾਂ ਤੁਸੀਂ ਸੁਣੀ ਹੋਵੇਗੀ, ਕਿਉਂਕਿ ਇਹ ਤੁਹਾਨੂੰ ਇਹਨਾਂ 15 ਦਿਨਾਂ ਦੇ ਵਿੱਚ ਮਿਲ ਜਾਵੇਗੀ। ਆਓ ਤੁਹਾਨੂੰ ਦੱਸਦੇ ਹਾਂ ਕਿ ਦੇਵੀ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਇਹ 15 ਦਿਨ ਤੁਹਾਡੇ ਲਈ ਬਹੁਤ ਹੀ ਭਾਗਾਂ ਵਾਲਾ ਸਮਾਂ ਸਾਬਤ ਹੋਣ ਜਾ ਰਹੇ ਹਨ। ਦੋਸਤੋ, ਕਿਉਂਕਿ ਇਹਨਾਂ 15 ਦਿਨਾਂ ਦੇ ਵਿੱਚ ਤੁਹਾਨੂੰ ਧਨ ਲਕਸ਼ਮੀ ਬਾਰੇ ਦੱਸਦੇ ਹਾਂ। ਧਨ ਪ੍ਰਾਪਤੀ ਯੋਗ ਵਰਗੇ ਕਈ ਸ਼ੁਭ ਯੋਗ ਬਣਨ ਜਾ ਰਹੇ ਹਨ। ਸੁਭਾਗਿਆਵਤੀ ਯੋਗ, ਸਰਵ ਸਿੱਧੀ ਯੋਗ, ਅੰਮ੍ਰਿਤ ਸਿੱਧੀ ਯੋਗ, ਧਨ ਯੋਗ, ਰਾਜਯੋਗ, ਜਿਸ ਵਿੱਚ ਦੇਵੀ ਲਕਸ਼ਮੀ ਜੀ ਦੀ ਕਿਰਪਾ ਨਾਲ ਇਹ ਸਮਾਂ ਤੁਹਾਡੇ ਲਈ ਬਹੁਤ ਹੀ ਖੁਸ਼ਕਿਸਮਤ ਸਮਾਂ ਸਾਬਤ ਹੋਵੇਗਾ। ਤੁਹਾਡੀ ਸੁੱਤੀ ਹੋਈ ਕਿਸਮਤ ਜਾਗ ਜਾਵੇਗੀ। ਹੁਣ ਤੁਹਾਨੂੰ ਦੱਸਦੇ ਹਾਂ ਕਿ ਜਿਸ ਦੀ ਤੁਸੀਂ ਲੰਮੇ ਸਮੇਂ ਤੋਂ ਆਪਣੇ ਮਨ ਦੇ ਵਿੱਚ ਹੀ ਇੰਤਜ਼ਾਰ ਕਰ ਰਹੇ ਸੀ, ਇਸ ਅਨੁਸਾਰ ਤੁਹਾਡੀਆਂ ਇੱਛਾਵਾਂ ਹੁਣ ਪੂਰੀਆਂ ਹੋਣਗੀਆਂ। ਤੁਹਾਡੇ ਲਈ ਸਮਾਂ ਬਹੁਤ ਹੀ ਖੁਸ਼ਕਿਸਮਤ ਹੈ। ਕਿਵੇਂ ਦੇ ਰਹਿਣ ਵਾਲੇ ਹਨ ਇਹ 15 ਦਿਨ, ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਇਹ ਸਹੀ ਭਵਿੱਖਬਾਣੀ ਅਸੀਂ ਇਸ ਰਾਹੀਂ ਕਰਨ ਜਾ ਰਹੇ ਹਾਂ। ਅੱਜ ਦੀ ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ ਕਰਿਓ, ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਜੀ ਦੀ ਲਿਖ ਕੇ ਹਾਜ਼ਰੀ ਵੀ ਲਗਵਾ ਦੇਣਾ ਜੀ। ਦੋਸਤੋ, ਵੀਡੀਓ ਨੂੰ ਪੂਰਾ ਅੰਤ ਤੱਕ ਜ਼ਰੂਰ ਸੁਣੋ, ਕਿਉਂਕਿ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਤੁਹਾਨੂੰ ਕਿਹੜੀ ਖੁਸ਼ਖਬਰੀ ਮਿਲੇਗੀ ਅਤੇ ਇਹ ਵੀ ਤੁਹਾਨੂੰ ਦੱਸਾਂਗੇ ਕਿ ਤੁਹਾਡੇ ਸੰਬੰਧਿਤ ਮਹੱਤਵਪੂਰਨ ਕਿਹੜੀਆਂ ਚੀਜ਼ਾਂ ਸਹੀ ਹਨ ਤੇ ਕਿਹੜੀਆਂ ਨਹੀਂ ਸਹੀ, ਕਿਹੜੀਆਂ ਚੀਜ਼ਾਂ ਤੁਹਾਨੂੰ ਲਾਭ ਦੇਣਗੀਆਂ ਅਤੇ ਕਿੰਨਾ ਤੋਂ ਤੁਹਾਨੂੰ ਨੁਕਸਾਨ ਵੀ ਹੋ ਸਕਦਾ ਹੈ। ਇਹ ਵੀਡੀਓ ਬਹੁਤ ਹੀ ਮਹੱਤਵਪੂਰਨ ਵੀਡੀਓ ਹੈ, ਜੋ ਤੁਹਾਨੂੰ ਤੁਹਾਡੇ ਕੈਰੀਅਰ ਅਤੇ ਤੁਹਾਡੀ ਜ਼ਿੰਦਗੀ ਵਿੱਚ ਲਾਭ ਪਹੁੰਚਾਵੇਗੀ। ਸਾਰੇ ਕੰਮ ਛੱਡ ਕੇ ਪੂਰੀ ਵੀਡੀਓ ਦੇਖੋ। ਤੁਸੀਂ ਸਭ ਤੋਂ ਪਹਿਲਾਂ ਵੀਡੀਓ ਦੇਖਣਾ ਸ਼ੁਰੂ ਕਰੋ। ਮਾਤਾ ਲਕਸ਼ਮੀ ਸੱਚੇ ਦੋਸਤੋ, 4 ਜਨਵਰੀ ਤੋਂ ਧਨ ਦੀ ਦੇਵੀ ਲਕਸ਼ਮੀ ਦੀ ਅਸੀਮ ਆਸ਼ੀਰਵਾਦ ਤੁਹਾਡੇ ਰਾਸ਼ੀ ਵਾਲਿਆਂ ਤੇ ਹੋ ਗਿਆ ਹੈ। ਇਹ ਸਮਾਂ 18 ਜਨਵਰੀ ਤੱਕ ਹੋਵੇਗਾ, ਯਾਨੀ ਜਨਵਰੀ ਮਹੀਨੇ ਦੇ 15 ਦਿਨਾਂ ਦੀ ਸ਼ੁਰੂਆਤ ਕਰਦੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਦੇਵੀ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਇਹ ਸਮਾਂ ਤੁਹਾਡੇ ਲਈ ਬਹੁਤ ਹੀ ਫਾਇਦੇਮੰਦ ਰਹੇਗਾ। ਇਹ ਉਹ ਸਮਾਂ ਹੋਵੇਗਾ ਜਦੋਂ ਤੁਸੀਂ ਮਹਿਸੂਸ ਕਰੋਗੇ ਕਿ ਤੁਹਾਨੂੰ ਵੱਡੀ ਸਫਲਤਾ, ਵੱਡੀ ਖੁਸ਼ਖਬਰੀ ਜਾਂ ਵਿੱਤੀ ਲਾਭ ਮਿਲੇਗਾ ਅਤੇ ਤੁਹਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋਣਗੀਆਂ। ਇਹ ਉਹ ਸਮਾਂ ਹੋਵੇਗਾ ਕਿਉਂਕਿ ਹੁਣ ਮਹਾਲਕਸ਼ਮੀ ਯੋਗ ਹੋ ਰਿਹਾ ਹੈ, ਤੁਹਾਡੀ ਰਾਸ਼ੀ ਦੇ ਲਈ ਰਾਜਯੋਗ ਬਣਨ ਜਾ ਰਿਹਾ ਹੈ। ਤੁਹਾਡੀ ਕੁੰਡਲੀ ਵਿੱਚ ਧਨ ਯੋਗ ਬਣਿਆ ਹੈ। ਕਿਹਾ ਜਾ ਸਕਦਾ ਹੈ ਕਿ ਤੁਹਾਨੂੰ ਜ਼ਰੂਰ ਧਨ ਮਿਲੇਗਾ, ਕਿਉਂਕਿ ਹੁਣ ਜੋ ਵੱਡੇ ਬਦਲਾਵ ਹੋ ਰਹੇ ਹਨ, ਤੁਹਾਡੀ ਗ੍ਰਹਿ ਵਿੱਚ ਵਾਪਰਨ ਲਈ ਜਾ ਰਹੇ ਹਨ, ਤੁਹਾਡੇ ਲਈ ਬਹੁਤ ਹੀ ਖਾਸ ਹੋਣ ਵਾਲੇ ਹਨ। ਹੁਣ ਕਿਸਮਤ ਚਮਕਣ ਵਾਲੀ ਹੈ। ਦੋਸਤੋ, ਦੇਵੀ ਲਕਸ਼ਮੀ ਜੀ ਦਾ ਆਸ਼ੀਰਵਾਦ ਤੁਹਾਡੇ ਤੇ ਹੈ। ਹੁਣ ਇਹ ਹੋਰ ਵੀ ਵਧਣ ਵਾਲਾ ਹੈ ਅਤੇ ਅਸੀਂ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਮਾਂ ਲਕਸ਼ਮੀ ਜੀ ਦਾ ਨਾਮ ਲੈ ਕੇ ਕੋਈ ਵੀ ਕੰਮ ਸ਼ੁਰੂ ਕੀਤਾ, ਤਾਂ ਤੁਸੀਂ ਜੋ ਵੀ ਕੰਮ ਸ਼ੁਰੂ ਕਰੋਗੇ ਤਾਂ ਉਸ ਦੇ ਵਿੱਚ ਤੁਹਾਨੂੰ ਸਫਲਤਾ ਜ਼ਰੂਰ ਮਿਲੇਗੀ। ਮਾਂ ਲਕਸ਼ਮੀ ਜੀ ਦਾ ਨਾਮ ਲੈਣ ਦੇ ਨਾਲ ਯਕੀਨਨ ਤੁਸੀਂ ਕੰਮ ਵੀ ਕਰੋਗੇ ਅਤੇ ਲਾਭ ਵੀ ਪ੍ਰਾਪਤ ਕਰੋਗੇ ਅਤੇ ਨਾਲ ਹੀ ਦੇਵੀ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਤੁਹਾਨੂੰ ਆਪਣੇ ਜੀਵਨ ਦੇ ਵਿੱਚ ਸਫਲਤਾ ਮਿਲੇਗੀ। ਹੁਣ ਤੁਸੀਂ ਜੀਵਨ ਵਿੱਚ ਬਹੁਤ ਤੇਜ਼ੀ ਨਾਲ ਤਰੱਕੀ ਕਰੋਗੇ, ਤੁਸੀਂ ਨਵੇਂ ਸਥਾਪਨ ਕਰੋਗੇ ਸਫਲਤਾ ਦੇ ਰਿਕਾਰਡ ਅਤੇ ਤੁਹਾਨੂੰ ਹਰ ਇੱਕ ਵਿੱਚ ਸਫਲਤਾ ਮਿਲਣ ਵਾਲੀ ਹੈ। ਭਾਵੇਂ ਇਹ ਖੇਤਰ ਸਿੱਖਿਆ ਦਾ ਹੈ, ਨੌਕਰੀ ਦਾ ਜਾਂ ਵਪਾਰ ਦਾ, ਤੁਹਾਨੂੰ ਨਵੀਂ ਖੁਸ਼ਖਬਰੀ ਮਿਲੇਗੀ। ਦੇਵੀ ਲਕਸ਼ਮੀ ਜੀ ਦਾ ਆਸ਼ੀਰਵਾਦ ਤੁਹਾਡੇ ਤੇ ਹੈ ਤੇ ਇਹ ਸਮਾਂ ਬਹੁਤ ਹੀ ਲਾਭਦਾਇਕ ਸਮਾਂ ਹੈ। ਹੁਣ ਤੁਹਾਡੀ ਜ਼ਿੰਦਗੀ ਵਿੱਚ ਆਉਣ ਵਾਲੇ ਹਨ ਹਰ ਤਰ੍ਹਾਂ ਦੇ ਦੁੱਖ ਖਤਮ ਹੋਣ ਵਾਲੇ ਹਨ। ਦੋਸਤੋ, ਤੁਹਾਨੂੰ ਸਾਵਧਾਨੀ ਦੇ ਵਜੋਂ ਇੱਕ ਗੱਲ ਦੱਸਦੇ ਹਾਂ ਕਿ ਤੁਸੀਂ ਗੁੰਮਰਾਹ ਹੋ ਕੇ ਕੋਈ ਵੀ ਮਹੱਤਵਪੂਰਨ ਫੈਸਲਾ ਨਾ ਲਓ। ਕਿਸੇ ਦੁਆਰਾ ਬਿਨਾਂ ਸੋਚੇ ਸਮਝੇ ਕੋਈ ਵੀ ਫੈਸਲਾ ਨਾ ਲਓ, ਕਿਉਂਕਿ ਜੇਕਰ ਤੁਸੀਂ ਕਿਸੇ ਦੇ ਭੁਲੇਖੇ ਦੇ ਵਿੱਚ ਆ ਕੇ ਕੋਈ ਕੰਮ ਕਰਦੇ ਹੋ ਜਾਂ ਕੋਈ ਫੈਸਲਾ ਲੈਂਦੇ ਹੋ, ਤਾਂ ਇਸ ਨਾਲ ਤੁਹਾਡੇ ਹਿੱਤਾਂ ਨੂੰ ਨੁਕਸਾਨ ਵੀ ਹੋ ਸਕਦਾ ਹੈ ਜਾਂ ਤੁਹਾਡਾ ਨੁਕਸਾਨ ਹੋ ਸਕਦਾ ਹੈ। ਉਸ ਫੈਸਲੇ ਦੇ ਕਾਰਨ ਫੈਸਲਾ ਕੁਝ ਵੀ ਹੋ ਸਕਦਾ ਹੈ। ਇਹ ਤੁਹਾਡੇ ਕੈਰੀਅਰ, ਕਾਰੋਬਾਰ ਨਾਲ ਸੰਬੰਧਿਤ ਹੋ ਸਕਦਾ ਹੈ, ਇਹ ਪ੍ਰੇਮ ਸੰਬੰਧਾਂ ਨਾਲ ਸੰਬੰਧਿਤ ਹੋ ਸਕਦਾ ਹੈ, ਇਹ ਨੌਕਰੀ ਨਾਲ ਸੰਬੰਧਿਤ ਹੋ ਸਕਦਾ ਹੈ। ਇਸ ਦਾ ਸੰਬੰਧ ਇਹ ਹੋ ਸਕਦਾ ਹੈ ਕਿ ਕੋਈ ਵੀ ਫੈਸਲਾ ਸੋਚ ਸਮਝ ਕੇ ਲੈਣਾ ਪੈਂਦਾ ਹੈ ਅਤੇ ਦੂਜਾ ਇਹ ਕਿ ਤੁਹਾਡੇ ਅੰਦਰ ਤੁਹਾਡੇ ਸੁਭਾਅ, ਤੁਹਾਡੇ ਵਿਹਾਰ, ਤੁਹਾਡੇ ਚੰਗੇ ਵਿਹਾਰ, ਤੁਹਾਡੇ ਮਾਸੂਮ ਵਿਹਾਰ ਦਾ ਗਲਤ ਫਾਇਦਾ ਉਠਾਉਂਦੇ ਹਨ ਲੋਕ। ਇਸ ਨਾਲ ਤੁਹਾਨੂੰ ਨੁਕਸਾਨ ਹੋ ਸਕਦਾ ਹੈ। ਅਸੀਂ ਤੁਹਾਨੂੰ ਇਸ ਲਈ ਕਹਿ ਰਹੇ ਹਾਂ ਕਿਉਂਕਿ ਇਸ ਨਾਲ ਤੁਹਾਨੂੰ ਨੁਕਸਾਨ ਹੋ ਸਕਦਾ ਹੈ। ਉਹ ਸਾਰੇ ਕੰਮ ਕਰਵਾ ਲੈਂਦੇ ਹਨ, ਜਾਂ ਚਾਹੇ ਉਹ ਪੈਸੇ ਲੈਣ ਦਾ ਹੋਵੇ ਜਾਂ ਉਹਨਾਂ ਦਾ ਆਪਣਾ ਕੋਈ ਕੰਮ ਹੋਵੇ, ਉਹ ਤੁਹਾਡੇ ਤੋਂ ਕਰਵਾ ਲੈਂਦੇ ਹਨ। ਪਰ ਜਦੋਂ ਤੁਹਾਡੀ ਵਾਰੀ ਆਉਂਦੀ ਹੈ ਤਾਂ ਤੁਸੀਂ ਕੁਛ ਵੀ ਹਾਸਲ ਨਹੀਂ ਕਰ ਪਾਉਂਦੇ। ਇਸ ਲਈ ਦੋਸਤੋ, ਕਹਿਣ ਦਾ ਮਤਲਬ ਇਹ ਹੈ ਕਿ ਅਜਿਹੇ ਲੋਕਾਂ ਤੋਂ ਸਾਵਧਾਨ ਰਹੋ ਜੋ ਤੁਹਾਡੀ ਦੁਰਵਰਤੋਂ ਕਰਦੇ ਹਨ। ਤੁਸੀਂ ਇਹ ਮੰਨ ਕੇ ਚੱਲੋ ਕਿ ਤੁਹਾਨੂੰ ਆਪਣੇ ਦਮ 'ਤੇ ਅੱਗੇ ਵਧਣਾ ਹੈ ਅਤੇ ਕੋਈ ਵੀ ਤੁਹਾਡੇ ਨਾਲ ਨਹੀਂ ਹੈ। ਤੁਸੀਂ ਅੱਗੇ ਵਧੋ, ਕਿਉਂਕਿ ਇਹ ਸਮਾਂ ਤੁਹਾਡੇ ਲਈ ਅਜਿਹਾ ਬਣ ਗਿਆ ਹੈ ਕਿ ਤੁਸੀਂ ਜੋ ਵੀ ਕੰਮ ਕਰੋਗੇ ਤੁਹਾਨੂੰ ਲਾਭ ਮਿਲਣ ਵਾਲਾ ਹੈ। ਇਸ ਲਈ ਘਬਰਾਉਣ ਦੀ ਕੋਈ ਵੀ ਲੋੜ ਨਹੀਂ ਹੈ। ਤੁਹਾਨੂੰ ਕੋਈ ਵੀ ਕੰਮ ਸ਼ੁਰੂ ਕਰੋ, ਜੋ ਵੀ ਕੰਮ ਤੁਸੀਂ ਕਰਦੇ ਹੋ ਉਸ ਨੂੰ ਪੂਰੇ ਦਿਲੋਂ ਕਰੋ, ਤੁਸੀਂ ਲਾਭ ਪ੍ਰਾਪਤ ਕਰੋਗੇ, ਸਿਰਫ ਤੁਹਾਨੂੰ ਹੀ ਮਿਲਣਾ ਹੈ। ਅਸੀਂ ਤੁਹਾਨੂੰ ਇਹ ਦੱਸ ਦਈਏ ਕਿ ਤੁਹਾਡੀ ਜ਼ਿੰਦਗੀ ਦੀਆਂ ਹਰ ਤਰ੍ਹਾਂ ਦੀਆਂ ਨਾਸ਼ ਕਰਨ ਵਾਲੀਆਂ ਸ਼ਕਤੀਆਂ ਨੂੰ ਮਾਂ ਲਕਸ਼ਮੀ ਹੁਣ ਖੁਦ ਨਸ਼ਟ ਕਰਨ ਵਾਲੀ ਹੈ। ਜਿੰਨਾ ਜ਼ਿਆਦਾ ਤੁਸੀਂ ਗਰੀਬ ਅਤੇ ਲੋੜਵੰਦ ਲੋਕਾਂ ਦੀ ਮਦਦ ਕਰੋਗੇ, ਤੁਸੀਂ ਜੀਵਨ ਵਿੱਚ ਓਨੀ ਹੀ ਤੇਜ਼ੀ ਦੇ ਨਾਲ ਤਰੱਕੀ ਵੀ ਕਰੋਗੇ। ਦੋਸਤੋ, ਤੁਸੀਂ ਨਵੇਂ ਰਿਕਾਰਡ ਕਾਇਮ ਕਰੋਗੇ, ਸਫਲਤਾ ਤੁਹਾਡੇ ਪੈਰ ਚੁੰਮੇਗੀ। ਹੁਣ ਤੁਸੀਂ ਸਫਲਤਾ ਦੇ ਝੰਡੇ ਗੱਡ ਦਿਓਗੇ। ਮਾਤਾ ਲਕਸ਼ਮੀ ਤੁਹਾਡੇ ਤੇ ਅਸੀਮ ਕਿਰਪਾ ਕਰਨ ਵਾਲੀ ਹੈ। ਉਹ ਜੋ ਸਭ ਤੋਂ ਵੱਧ ਦਿਆਲੂ ਹੈ ਤੇ ਉਹ ਜੋ ਨੌਕਰੀ ਦੀ ਭਾਲ ਕਰ ਰਹੇ ਹਨ, ਉਹਨਾਂ ਨੂੰ ਲੋੜੀਂਦਾ ਨੌਕਰੀ ਮਿਲੇਗੀ। ਜੇਕਰ ਵਿਅਕਤੀ ਨੇ ਨੌਕਰੀ ਸੰਬੰਧੀ ਪ੍ਰਤੀਯੋਗੀ ਪ੍ਰੀਖਿਆ ਦਿੱਤੀ ਹੈ ਤਾਂ ਚੰਗੇ ਨਤੀਜੇ ਉਸ ਦੇ ਪੱਖ ਦੇ ਵਿੱਚ ਆ ਸਕਦੇ ਹਨ। ਸਮਾਂ ਤੁਹਾਡੇ ਲਈ ਕੁਝ ਅਜਿਹਾ ਹੈ, ਜੋ ਤੁਸੀਂ ਵਪਾਰ ਕਰੋਗੇ ਤੁਹਾਨੂੰ ਹਰ ਰੋਜ਼ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਮਿਲੇਗੀ। ਤੁਹਾਨੂੰ ਆਪਣੇ ਕਾਰੋਬਾਰ ਪ੍ਰਤੀ ਸੁਚੇਤ ਰਹਿਣਾ ਚਾਹੀਦਾ ਹੈ। ਤੁਹਾਨੂੰ ਸੁਚੇਤ ਰਹਿਣਾ ਹੋਵੇਗਾ। ਕੋਈ ਤੁਹਾਨੂੰ ਧੋਖਾ ਦੇ ਸਕਦਾ ਹੈ ਤੇ ਤੁਹਾਨੂੰ ਨੁਕਸਾਨ ਪਹੁੰਚਾ ਸਕਦਾ ਹੈ। ਬਸ ਸੁਚੇਤ ਰਹੋ, ਭਰੋਸਾ ਨਾ ਕਰੋ, ਕੋਈ ਵੀ ਅੰਨ੍ਹੇਵਾਹ ਫੈਸਲਾ ਆਪ ਨਾ ਲਵੋ, ਕੋਈ ਵੀ ਹੋਵੇ ਉਸ 'ਤੇ ਭਰੋਸਾ ਨਾ ਕਰੋ। ਆਪਣਾ ਕੰਮ ਖੁਦ ਕਰੋ, ਕਿਸੇ 'ਤੇ ਨਿਰਭਰ ਨਹੀਂ ਹੋਣਾ, ਕਿਉਂਕਿ ਹੁਣ ਤੁਹਾਨੂੰ ਸਫਲਤਾ ਪ੍ਰਾਪਤ ਕਰਨ ਤੋਂ ਕੋਈ ਵੀ ਰੋਕ ਨਹੀਂ ਸਕਦਾ। ਦੋਸਤੋ, ਤੁਸੀਂ ਸਿੱਖਿਆ, ਨੌਕਰੀ, ਕਾਰੋਬਾਰ ਦੇ ਖੇਤਰ ਦੇ ਵਿੱਚ ਜੋ ਵੀ ਕੋਸ਼ਿਸ਼ ਕਰੋਗੇ ਉਹ ਜ਼ਰੂਰ ਸਫਲ ਹੋਵੇਗੀ। ਅਤੇ ਤੁਹਾਨੂੰ ਦੱਸ ਦਈਏ ਕਿ ਤੁਸੀਂ ਜੋ ਵੀ ਫੈਸਲਾ ਕਰੋਗੇ ਇਸ ਸਮੇਂ, ਇਹ ਯਕੀਨੀ ਤੌਰ 'ਤੇ ਤੁਹਾਨੂੰ ਸਫਲਤਾ ਦੇਵੇਗਾ। ਨੌਕਰੀ ਨਾਲ ਸੰਬੰਧਿਤ ਕਾਰੋਬਾਰ ਕੋਈ ਵੀ ਫੈਸਲਾ ਲੈਣ ਵਾਲਾ ਹੈ, ਜੇਕਰ ਤੁਸੀਂ ਵਿਆਹ ਸੰਬੰਧੀ ਕੋਈ ਫੈਸਲਾ ਲਓਗੇ ਤਾਂ ਤੁਹਾਨੂੰ ਸਫਲਤਾ ਜ਼ਰੂਰ ਮਿਲੇਗੀ। ਸਿਰਫ ਸਮਾਂ ਹੈ, ਤੁਸੀਂ ਚਾਹੋ ਤਾਂ ਪਿਆਰ ਪ੍ਰਾਪਤ ਕਰ ਸਕਦੇ ਹੋ ਜਿਸ ਨਾਲ ਤੁਸੀਂ ਚਾਹੋ।
ਜਿਸ ਨੂੰ ਤੁਸੀਂ ਪਿਆਰ ਕਰਦੇ ਹੋ, ਉਸ ਨੂੰ ਆਪਣਾ ਜੀਵਨ ਸਾਥੀ ਬਣਾਉਣ ਵਿੱਚ ਸਫਲ ਹੋ ਸਕਦੇ ਹੋ। ਇਹ ਇੱਛਾ ਤੁਹਾਡੀ ਪੂਰੀ ਹੋ ਸਕਦੀ ਹੈ ਅਤੇ ਅਣਵਿਆਹੇ ਲੋਕ ਵਿਆਹ ਸੰਬੰਧੀ ਕੋਈ ਵੀ ਚੰਗਾ ਪ੍ਰਸਤਾਵ ਤੁਹਾਨੂੰ ਆ ਸਕਦਾ ਹੈ। ਉਹਨਾਂ ਘਰਾਂ ਦੇ ਵਿੱਚ ਵਿਆਹ ਦੇ ਨਾਲ ਜੁੜੀਆਂ ਚਰਚਾ ਹੋ ਸਕਦੀਆਂ ਹਨ। ਉਹਨਾਂ ਨੂੰ ਜਲਦੀ ਤੋਂ ਜਲਦੀ ਇੱਕ ਚੰਗਾ ਜੀਵਨ ਸਾਥੀ ਮਿਲ ਸਕਦਾ ਹੈ। ਪ੍ਰੇਮ ਸੰਬੰਧਾਂ ਲਈ ਵੀ ਇਹ ਸਮਾਂ ਬਹੁਤ ਵਧੀਆ ਹੈ। ਖੁਸ਼ਹਾਲੀ ਘਰ ਦੇ ਵਿੱਚ ਰਹੇਗੀ। ਪਰਿਵਾਰਕ ਜੀਵਨ ਅਤੇ ਉਸ ਸਮੇਂ ਖੁਸ਼ੀਆਂ ਮਿਲਣ ਜਾ ਰਹੀਆਂ ਹਨ। ਹੁਣ ਤੁਹਾਨੂੰ ਦੋਸਤੋ ਦੱਸ ਦਈਏ ਕਿ ਤੁਹਾਡੀ ਕਮਜ਼ੋਰੀ ਜਾਂ ਇਸ ਨੂੰ ਕੁਝ ਸਮਝੋ, ਤੁਹਾਨੂੰ ਆਪਣੇ ਗੁੱਸੇ 'ਤੇ ਕਾਬੂ ਕਰਨਾ ਹੋਵੇਗਾ, ਮਿੱਠੀ ਬੋਲੀ ਬੋਲਣੀ ਹੋਵੇਗੀ, ਜੋ ਤੁਹਾਡੀ ਸਭ ਤੋਂ ਮਹੱਤਵਪੂਰਨ ਚੀਜ਼ ਹੈ। ਵੱਡੀ ਕਮਜ਼ੋਰੀ ਇਹ ਹੈ ਕਿ ਤੁਸੀਂ ਬਹੁਤ ਜਲਦੀ ਗੁੱਸੇ ਵਿੱਚ ਆਉਂਦੇ ਹੋ ਅਤੇ ਕੁਝ ਵੀ ਕਰ ਦਿੰਦੇ ਹੋ। ਬਹੁਤ ਸਾਰੇ ਲੋਕ ਕਹਿੰਦੇ ਹਨ ਕਿ ਉਹ ਆਪਣੇ ਗੁੱਸੇ 'ਤੇ ਕਾਬੂ ਨਹੀਂ ਰੱਖ ਪਾਉਂਦੇ, ਉਹ ਆਪਣੀ ਬੋਲੀ ਰਾਹੀਂ ਵੀ ਕੁਝ ਸ਼ਬਦ ਬੋਲਦੇ ਹਨ। ਤਾਂ ਦੋਸਤੋ, ਇਹ ਹੈ ਕਿ ਤੁਹਾਡੇ ਨਾ ਆਉਣ ਦਾ ਇਹ ਵੀ ਇੱਕ ਮਹੱਤਵਪੂਰਨ ਹਿੱਸਾ ਹੈ। ਤੁਹਾਡਾ ਗੁੱਸਾ ਅਤੇ ਗਲਤ ਸ਼ਬਦ ਤੁਹਾਡੇ ਕੰਮਾਂ ਨੂੰ ਵਿਗਾੜ ਦਿੰਦੇ ਹਨ। ਤੁਸੀਂ ਸਬਰ ਰੱਖੋ, ਆਪਣੇ ਗੁੱਸੇ 'ਤੇ ਕਾਬੂ ਰੱਖੋ, ਚੰਗੀ ਤਰ੍ਹਾਂ ਬੋਲੋ, ਧਿਆਨ ਦੇ ਨਾਲ ਬੋਲੋ। ਜੇਕਰ ਤੁਸੀਂ ਵਾਹਨ ਚਲਾਉਂਦੇ ਹੋ ਤਾਂ ਦੁਰਘਟਨਾ ਦੀ ਸੰਭਾਵਨਾ ਹੋ ਸਕਦੀ ਹੈ। ਜੇਕਰ ਤੁਸੀਂ ਵਾਹਨ ਚਲਾਉਂਦੇ ਹੋ ਤਾਂ ਉਸ ਨੂੰ ਧਿਆਨ ਦੇ ਨਾਲ ਚਲਾਓ। ਤੁਹਾਨੂੰ ਦੱਸ ਦਈਏ ਕਿ ਹੁਣ ਤੁਸੀਂ ਵਾਹਨ ਦਾ ਆਨੰਦ ਲੈ ਸਕਦੇ ਹੋ। ਤੁਸੀਂ ਇੱਕ ਵਾਹਨ ਵੀ ਖਰੀਦ ਸਕਦੇ ਹੋ, ਤੁਸੀਂ ਘਰ ਖਰੀਦ ਸਕਦੇ ਹੋ ਜਾਂ ਕੋਈ ਜਾਇਦਾਦ ਖਰੀਦ ਸਕਦੇ ਹੋ। ਇਹ ਸੁਪਨਾ ਵੀ ਤੁਹਾਡਾ ਪੂਰਾ ਹੋ ਜਾਵੇਗਾ। ਇਸ ਸਮੇਂ ਵੀਡੀਓ ਦੇ ਵਿੱਚ ਮਹੱਤਵਪੂਰਨ ਗੱਲ ਇਹ ਹੈ ਕਿ ਜੇਕਰ ਕੋਈ ਵੀ ਗਲਤ ਕੰਪਨੀ ਹੈ ਤਾਂ ਤੁਸੀਂ ਉਸ ਵਿਅਕਤੀ ਨੂੰ ਜਲਦੀ ਤੋਂ ਜਲਦੀ ਛੱਡ ਦਿਓ। ਜੇਕਰ ਤੁਸੀਂ ਸ਼ਰਾਬ ਛੱਡਦੇ ਹੋ ਜਾਂ ਗਲਤ ਸੰਗਤ ਛੱਡ ਦਿੰਦੇ ਹੋ ਤਾਂ ਦੋਸਤੋ, ਅਜਿਹਾ ਕਰਨ ਦਾ ਮਤਲਬ ਗਲਤ ਸੰਗਤ ਛੱਡਣਾ ਤੁਹਾਡੇ ਲਈ ਲਾਭਦਾਇਕ ਹੋਵੇਗਾ। ਜੀਵਨ ਤੁਹਾਡਾ ਬਦਲ ਜਾਵੇਗਾ। ਤੁਸੀਂ ਗਲਤ ਸੰਗਤ ਛੱਡ ਦਿਓ ਤਾਂ ਤੁਹਾਡੇ ਜੀਵਨ ਨੂੰ ਬਦਲ ਦੇਵੇਗੀ। ਅਜਿਹਾ ਕਰਨ ਨਾਲ ਤੁਹਾਡੀ ਜ਼ਿੰਦਗੀ ਤੋਂ ਨਿਰਾਸ਼ਾ ਜਿਹੜੀ ਹੈ ਉਹ ਦੂਰ ਹੋ ਜਾਵੇਗੀ। ਜੇ ਤੁਸੀਂ ਗਲਤ ਸੰਗਤ ਛੱਡ ਦਿੰਦੇ ਹੋ, ਸਭ ਕੁਛ ਹੀ ਚੰਗਾ ਚੰਗਾ ਹੋਵੇਗਾ। ਕੈਰੀਅਰ, ਤਰੱਕੀ, ਮਾਤਾ ਪਿਤਾ ਸਭ ਤੁਹਾਡੇ ਖੁਸ਼ ਹੋਣਗੇ। ਆਪਣੇ ਬਜ਼ੁਰਗਾਂ ਦਾ ਆਦਰ ਕਰੋ, ਤੁਹਾਡੇ ਸਾਰੇ ਕੰਮ ਪੂਰੇ ਹੋਣਗੇ, ਹਰ ਸਫਲਤਾ ਤੁਹਾਨੂੰ ਮਿਲੇਗੀ। ਜੇਕਰ ਅਸੀਂ ਤੁਹਾਨੂੰ ਦੱਸੀਏ ਸਿਹਤ ਬਾਰੇ ਤਾਂ ਦੋਸਤੋ, ਤੁਹਾਡੀ ਸਿਹਤ ਚੰਗੀ ਹੋਣ ਵਾਲੀ ਹੈ। ਸਿਹਤ ਸੰਬੰਧੀ ਕੋਈ ਸਮੱਸਿਆ ਨਜ਼ਰ ਨਹੀਂ ਆਉਂਦੀ, ਪਰ ਜੇਕਰ ਤੁਸੀਂ ਤਣਾਅ ਵਿੱਚ ਹੋ, ਜੇਕਰ ਤੁਸੀਂ ਤਣਾਅ ਵਿੱਚ ਰਹਿੰਦੇ ਹੋ ਤਾਂ ਤੁਸੀਂ ਇਸ ਸਮੱਸਿਆ ਦਾ ਹੱਲ ਕਰ ਸਕਦੇ ਹੋ। ਤਣਾਅ ਮੁਕਤ ਰਹਿਣ ਦੀ ਯੋਜਨਾ, ਯੋਗਾ ਕਰੋ, ਆਯੁਰਵੈਦਿਕ ਚੀਜ਼ਾਂ ਦਾ ਸੇਵਨ ਕਰੋ, ਤੁਹਾਡੀ ਸਿਹਤ ਲਈ ਚੰਗਾ ਰਹੇਗਾ। ਦੇਵੀ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਤੁਹਾਨੂੰ ਇਸ ਵੀਡੀਓ ਰਾਹੀਂ ਦੱਸਿਆ ਗਿਆ ਤੁਹਾਨੂੰ ਪੈਸਾ ਕਿੱਥੋਂ ਮਿਲੇਗਾ, ਤੁਹਾਡੀ ਆਰਥਿਕ ਸਥਿਤੀ ਲਾਭ ਦੱਸਿਆ ਚੰਗਾ ਹੋਵੇ, ਤੁਹਾਨੂੰ ਸਫਲਤਾ ਮਿਲੇਗੀ, ਪੂਰੀ ਜਾਣਕਾਰੀ ਦਿੱਤੀ ਗਈ ਹੈ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ। ਦੋਸਤੋ, ਇਹ ਸੀ ਜਾਣਕਾਰੀ ਕੁੰਭ ਰਾਸ਼ੀ ਵਾਲਿਆਂ ਦੇ ਲਈ।